ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਖੜ੍ਹੇ ਹਾਂ ਤੇ ਸਾਨੂੰ ਕਸ਼ਮੀਰ ਦੇ ਵਿੱਚ ਵਾਪਰੀਆਂ ਘਟਨਾਵਾਂ ਦਾ ਬਹੁਤ ਜ਼ਿਆਦਾ ਦੁੱਖ ਆ। ਪਿਛਲੇ ਦਿਨਾਂ ਦੇ ਵਿੱਚ ਬਾਈ ਅਪ੍ਰੈਲ ਵੀਹ ਸੌ ਪੱਚੀ ਨੂੰ ਅਣਪਛਾਤੇ ਹਮਲਾਵਰਾਂ ਦੇ ਵੱਲੋਂ ਲੋਕਾਂ ਨੂੰ ਗੋਲੀਆਂ ਦਾ ਨਿਸ਼ਾਨਾ ਬਣਾਇਆ ਗਿਆ, ਬੇਗੁਨਾਹ ਯਾਤਰਾ ਕਰਨ ਵਾਲੇ ਲੋਕਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਜਿਹਦਾ ਕਿ ਸਾਨੂੰ ਦੁੱਖ ਆ। ਹਰੇਕ ਮਨੁੱਖਤਾ ਨੂੰ ਪਸੰਦ ਕਰਨ ਵਾਲਾ ਬੰਦਾ ਜਿਹੜਾ ਇਸ ਚੀਜ਼ ਦੀ ਨਿੰਦਾ ਕਰੂਗਾ ਤੇ ਅਸੀਂ ਵੀ ਕਰਦੇ ਹਾਂ। ਪਰ ਕਈ ਘਟਨਾਵਾਂ ਸਾਡੇ ਸਾਹਮਣੇ ਆ ਰਹੀਆਂ ਕਿ ਪੰਜਾਬ ਦੇ ਵਿੱਚ ਤੇ ਭਾਰਤ ਦੇ ਵਿੱਚ ਕਸ਼ਮੀਰੀ ਵਿਦਿਆਰਥੀ ਜਿਹੜੇ ਇੱਥੋਂ ਪੜ੍ਹਾਈ ਪੜ੍ਹਨ ਵਾਸਤੇ ਇੱਥੇ ਆਏ ਆ, ਉਹਨਾਂ ਦੇ ਉੱਤੇ ਜਿਨਸੀ ਹਮਲੇ ਕੀਤੇ ਜਾ ਰਹੇ ਆ, ਉਹਨਾਂ ਨੂੰ ਨਫ਼ਰਤ ਦਾ ਸ਼ਿਕਾਰ ਬਣਾਇਆ ਜਾ ਰਿਹਾ। ਅਸੀਂ ਦੇਸ਼ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇੱਕ ਬੰਦਾ ਐਕਟ ਕਰਦਾ, ਅਸੀਂ ਪੂਰੀ ਕੌਮ ਨੂੰ, ਪੂਰੀ ਨਸਲ ਨੂੰ ਨਫ਼ਰਤ ਨਾ ਕਰੀਏ। ਜੇ ਨਫ਼ਰਤ ਕਰਾਂਗੇ, ਇਹੋ ਜਿਹੇ ਕੰਮ ਕਰਾਂਗੇ ਤੇ ਨਫ਼ਰਤ ਦੇ ਨਾਲ ਨਫ਼ਰਤ ਹੀ ਵੱਧਦੀ ਆ, ਸਮਾਜ ਦੇ ਵਿੱਚ ਪੀਸ ਤੇ ਹਾਰਮਨੀ ਕਦੇ ਨਹੀਂ ਵੱਧਦੀ। ਕਸ਼ਮੀਰੀ ਵਿਦਿਆਰਥੀਆਂ ਦੇ ਉੱਤੇ ਹਮਲੇ ਕਰਨ ਦੀ ਬਜਾਏ ਉਹਨਾਂ ਨੂੰ ਭਰੋਸੇ ਦੇ ਵਿੱਚ ਲਿਆ ਜਾਵੇ, ਉਹਨਾਂ ਨੂੰ ਪਿਆਰ ਦੇ ਨਾਲ, ਮੁਹੱਬਤ ਦੇ ਨਾਲ ਗਲੇ ਲਾਵਾਂਗੇ ਤੇ ਫਿਰ ਸ਼ਾਇਦ ਇਹ ਜਿਹੜੀ ਸਮੱਸਿਆ ਜਾਂ ਜਿਹੜੇ ਉਹਨਾਂ ਦੇ ਜ਼ਖਮ ਨੇ ਉਹ ਭਰ ਜਾਣਗੇ। ਇਹੋ ਜਿਹੇ ਹਮਲੇ ਅੱਗੇ ਭਵਿੱਖ ਦੇ ਵਿੱਚ ਨਹੀਂ ਹੋਣਗੇ। ਕਸ਼ਮੀਰੀ ਵਿਦਿਆਰਥੀਆਂ ਵਾਸਤੇ ਵੀ ਸਾਡਾ ਵਿਸ਼ੇਸ਼ ਮੈਸੇਜ ਆ, ਉਹ ਫੈਡਰੇਸ਼ਨਿਸਟ ਅੱਗੇ ਆਪਣੀ ਗੱਲਬਾਤ ਰੱਖਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯہِ ਮੈਸੇਜ ਛੁ ਕਸ਼ਮੀਰੀ ਸਟੂਡੈਂਟਨ ਖٲਤٕر ਯਿਮ ਜ਼ٕ ਪੰਜਾਬ ਮੰਜ਼ ਪਰਾਨ ਛੁ। ਤۄہہِ ਛੁ ਪਤਾ ਕਸ਼ੀਰ ਮੰਜ਼ ਯੁਸ ਅਟੈਕ ਗੋٚو, أسۍ چھِ تَتھ واریاہ ਕੰਡਮ کران تہٕ اَسہِ چھُ واریاہ افسوس کہِ یہِ سپدیو۔ وۄنۍ یُس زِ ਸਟੂਡੈਂਟ ਕਸ਼ ਪੰਜਾਬ ਮੰਜ਼ ਪਰਾਨ ਛੁ, ਅਗਰ ਤੁਹੀ ਕੇਂਹ ਤہِ ਬੈਕਲੈਸ਼ ਛੁ ਫੇਸ ਕਰان, ਤੁਹੀ ਹੈਕਿو ਅਸ ਕੰਟੈਕਟ ਕਰਿੱਥ। أسۍ چھِ اکھ student oriented organisation, United Sikh Student Federation, تہٕ یہِ زِ ਮੈਸੇਜ چھُ، یہِ چھُنہٕ صرف ਸਿੱਖ ਕਸ਼ਮੀਰੀ ਸਿੱਖ ਸਟੂਡੈਂਟਨ ਖٲਤٕر کِہیٖنۍ، ਕਸ਼ਮੀਰੀ ਮੁਸਲਿਮ ਸਟੂਡੈਂਟ, ਕਸ਼ਮੀਰੀ ਹਿੰਦੂ ਸਟੂਡੈਂਟ, ਯੁਸ زِ ਕਸ਼ਮੀਰ ਆਲ ਓਵਰ ਸਟੂਡੈਂਟਸ ਯੇਤہِ ਪਰਾਨ ਛੁ, ਤੁਹੀ ਹੈਕਿو ਅਸ ਕੰਟੈਕਟ ਕਰਿੱਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅਸੀਂ ਕਸ਼ਮੀਰ ਦੇ ਵਿੱਚ ਰਹਿਣ ਵਾਲੇ ਵਿਦਿਆਰਥੀਆਂ ਦੇ ਮਾਪਿਆਂ ਨੂੰ ਸੁਨੇਹਾ ਦਿੰਦੇ ਹਾਂ ਕਿ ਤੁਹਾਡੇ ਬੱਚੇ ਪੰਜਾਬ ਦੇ ਵਿੱਚ ਸੁਰੱਖਿਅਤ ਨੇ। ਇਹ ਸਭੇ ਸਾਂਝੀਵਾਲ ਸਦਾ ਇਨ ਕੋਇ ਨਾ ਦਿਸੈ ਬਾਹਰਾ ਜੀ ਦੇ ਸਿਧਾਂਤਾਂ ਤੇ ਚੱਲਣ ਵਾਲੀ ਕੌਮ ਆ। ਇੱਥੇ ਤੁਹਾਡੇ ਬੱਚਿਆਂ ਦੀ ਸੁਰੱਖਿਆ ਦੇ ਵਾਸਤੇ ਅਸੀਂ ਖੜ੍ਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।